ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਬਤਾਊਆਂ ਦਾ ਭੁੜਥਾ। ਭੁੜਥਾ ਬਣਾਉਣ ਲਈ ਮੈਂ ਬਤਾਊਂ ਧੋ ਲਏ ਹੈਗੇ। ਇੱਧਰ ਮੈਂ ਪਿਆਜ਼, ਟਮਾਟਰ, ਹਰੀ ਮਿਰਚ ਲੈ ਲਈ ਆ ਤੇ ਇਹਨੂੰ ਕੱਟ ਕੇ ਪਹਿਲਾਂ ਆਪਾਂ ਤਿਆਰ ਕਰ ਲੈਂਦੇ ਆ। ਇਹ ਭੁੜਥਾ ਬਿਲਕੁਲ ਆਸਾਨ ਤੇ ਵੱਖਰੇ ਤਰੀਕੇ ਨਾਲ ਆਪਾਂ ਬਣਾਵਾਂਗੇ। ਨਾ ਇਹਨਾਂ ਬਤਾਊਆਂ ਨੂੰ ਆਪਾਂ ਉਬਾਲਾਂਗੇ ਤੇ ਨਾ ਹੀ ਇਹਨਾਂ ਨੂੰ ਆਪਾਂ ਭੁੰਨਾਂਗੇ। ਤੇ ਆਜੋ ਫਿਰ ਸਟਾਰਟ ਕਰਦੇ ਹਾਂ ਵੀਡੀਓ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇਹਨੂੰ ਕੱਟ ਕੇ ਸਬਜ਼ੀ ਨੂੰ ਤਿਆਰ ਕਰ ਲੈਂਦੇ ਆਂਗੇ ਤੇ ਇਹਨੂੰ ਆਪਾਂ ਭੁੰਨਦੇ ਨਹੀਂਗੇ ਤੇ ਨਾ ਹੀ ਇਹਨੂੰ ਆਪਾਂ ਉਬਾਲਣਾਗਾ, ਇਹਨੂੰ ਕੱਟ ਕੇ ਹੀ ਆਪਾਂ ਤਿਆਰ ਕਰਾਂਗੇ। ਹਾਂਜੀ, ਇਹਨੂੰ ਮੈਂ ਦੋ ਤਿੰਨ ਵਾਰੀ ਇਹਨਾਂ ਬਤਾਊਆਂ ਨੂੰ ਮੈਂ ਧੋ ਲਿਆਗਾ ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਸਾਫ਼ ਕਰ ਲੈਣਾਗਾ ਪਹਿਲਾਂ, ਕਿਉਂਕਿ ਇਹਦੇ ਤੇ ਸਪਰੇਅ ਜ਼ਿਆਦਾ ਕੀਤੀ ਹੁੰਦੀ ਹੈਗੀ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਛਿੱਲ ਲਾਂਗੇ ਸਾਰੇ ਨੂੰ, ਕਿਉਂਕਿ ਜੇ ਆਪਾਂ ਇਹ ਸਬਜ਼ੀ ਭੁੰਨ ਕੇ ਜਾਂ ਉਬਾਲ ਕੇ ਬਣਾਉਂਦੇ ਆ ਤਾਂ ਵਿੱਚੋਂ ਕਈ ਵਾਰ ਆਪਣੇ ਜਿਹੜੇ ਹੈਗੇ ਆ ਬਤਾਊਂ ਇਹ ਕਾਣੇ ਹੁੰਦੇ ਹੈਗੇ ਤੇ ਫਿਰ ਆਪਣੀ ਸਬਜ਼ੀ ਜਿਹੜੀ ਉਹ ਆਪਾਂ ਨੂੰ ਨੁਕਸਾਨ ਕਰਦੀ ਹੈਗੀ। ਇਸ ਲਈ ਪਹਿਲਾਂ ਆਪਾਂ ਇਹਨੂੰ ਉੱਪਰੋਂ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਨੂੰ ਛਿੱਲ ਲੈਂਦੇ ਆਂਗੇ। ਹਾਂਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਸਾਰੇ ਨੂੰ ਛਿੱਲ ਲੈਣਾਗਾ ਤੇ ਹੁਣ ਇਹਦੇ ਆਪਾਂ ਛੋਟੇ ਛੋਟੇ ਪੀਸ ਕਰ ਲਾਂਗੇ। ਹਾਂਜੀ, ਆਪਾਂ ਐ ਸਾਰੇ ਛੋਟੇ ਛੋਟੇ ਪੀਸ ਕੱਟ ਕੇ ਇਹਨੂੰ ਤਿਆਰ ਕਰ ਲਾਂਗੇ। ਇਸ ਤਰ੍ਹਾਂ ਵੀ ਬਹੁਤ ਟੇਸਟੀ ਬਣੂਗਾ ਆਪਣਾ ਭੁੜਥਾ। ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਦੇਖਣ 'ਚ ਵੀ ਬਹੁਤ ਵਧੀਆ ਬਣੂਗਾ ਤੇ ਖਾਣ 'ਚ ਵੀ ਬਹੁਤ ਟੇਸਟੀ ਬਣੂਗਾ। ਇਸੇ ਤਰੀਕੇ ਨਾਲ ਆਪਾਂ ਸਾਰੇ ਬਤਾਊਂ ਕੱਟ ਕੇ ਤਿਆਰ ਕਰ ਲਾਂਗੇ। ਬਿਲਕੁਲ ਆਸਾਨ ਰੈਸਪੀ ਆ, ਬਹੁਤ ਥੋੜ੍ਹੇ ਸਮੇਂ 'ਚ ਤਿਆਰ ਕਰ ਲਾਂਗੇ ਆਪਾਂ। ਹਾਂਜੀ, ਇੱਧਰ ਆਪਾਂ ਸਬਜ਼ੀ ਕੱਟ ਕੇ ਤਿਆਰ ਕਰ ਲਈ ਹੈ। ਇੱਧਰ ਆਪਾਂ ਬਤਾਊਂ ਕੱਟ ਲਏ ਆ ਛੋਟੇ ਛੋਟੇ ਪੀਸ 'ਚ, ਵੇਖੋ ਸਾਰੇ ਵਧੀਆ ਕੱਟ ਲਏ ਆ। ਤੇ ਇੱਧਰ ਆਪਾਂ ਪਿਆਜ਼ ਕੱਟ ਲਏ, ਹਰੀ ਮਿਰਚ ਕੱਟ ਲਈ ਹੈ, ਟਮਾਟਰ ਕੱਟ ਲਏ। ਤੁਸੀਂ ਵੀ ਇਹੀ ਕੋਸ਼ਿਸ਼ ਕਰਿਆ ਕਰੋ ਕਿ ਭੁੜਥੇ ਨੂੰ ਤੁਸੀਂ ਇਸੇ ਤਰੀਕੇ ਨਾਲ ਬਣਾਓ, ਕਿਉਂਕਿ ਜੇ ਆਪਾਂ ਉਹਨੂੰ ਉਬਾਲ ਲੈਂਦੇ ਆ ਜਾਂ ਆਪਾਂ ਭੁੰਨ ਲੈਂਦੇ ਆ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਵਿੱਚ ਉਹਦੇ ਸੁੰਡ ਹੁੰਦੇ ਹੈਗੇ। ਸਭ ਤੋਂ ਵੱਧ ਸਪਰੇਅ ਜਿਹੜੀ ਹੁੰਦੀ ਹੈਗੀ ਬਤਾਊਆਂ ਨੂੰ ਹੁੰਦੀ ਹੈਗੀ। ਇਸ ਲਈ ਤੁਸੀਂ ਉਹਨੂੰ ਚੰਗੇ ਤਰੀਕੇ ਨਾਲ ਧੋ ਕੇ ਉੱਪਰੋਂ ਛਿੱਲ ਕੇ ਬਣਾਇਆ ਕਰੋ। ਭੁੜਥਾ ਬਣਾਉਣਾ ਹੁੰਦਾ ਤਾਂ ਉਸੇ ਤਰੀਕੇ ਨਾਲ ਨਾ ਬਣਾਇਆ ਕਰੋ। ਇਹਦੇ ਵਿੱਚ ਨਾ ਸੁੰਡ ਬਹੁਤ ਜ਼ਿਆਦਾ ਪੈ ਜਾਂਦੇ ਆ। ਜੇ ਇੱਕ ਜਾਂ ਦੋ ਦਿਨ ਉੱਤੋਂ ਦੀ ਟੱਪ ਜਾਣ ਸਪਰੇਅ ਕਰਨ ਤੋਂ ਤਾਂ ਕਾਣੇ ਹੋ ਜਾਂਦੇ ਆ ਬਤਾਊਂ। ਉੱਪਰੋਂ ਵਧੀਆ ਲੱਗਦੇ ਹੈਗੇ ਤੇ ਵਿੱਚੋਂ ਇਹ ਕਾਣੇ ਹੁੰਦੇ ਆ। ਇਸ ਲਈ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਇਸੇ ਤਰੀਕੇ ਨਾਲ ਹੀ ਬਣਾਓ ਭੁੜਥਾ। ਇਸੇ ਤਰੀਕੇ ਨਾਲ ਵੀ ਬਹੁਤ ਜ਼ਿਆਦਾ ਟੇਸਟੀ ਬਣਦਾ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ।
ਹਾਂਜੀ, ਇੱਧਰ ਆਪਾਂ ਕੂਕਰ ਗਰਮ ਧਰ ਲਿਆ ਗਾ। ਇਹ ਭੜਥਾ ਆਪਾਂ ਕੂਕਰ 'ਚ ਬਣਾ ਕੇ ਤਿਆਰ ਕਰਾਂਗੇ। ਤੇ ਕੂਕਰ 'ਚ ਮੈਂ ਤੇਲ ਪਾ ਲਿਆ ਗਾ ਇੱਕ ਕੜਛੀ। ਤੁਸੀਂ ਰਿਫਾਇੰਡ 'ਚ ਵੀ ਬਣਾ ਸਕਦੇ ਹੋ, ਪਰ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਕਿ ਸਰ੍ਹੋਂ ਦੇ ਤੇਲ 'ਚ ਹੀ ਬਣਾਓ ਤੁਸੀਂ, ਕਿਉਂਕਿ ਸਰ੍ਹੋਂ ਦੇ ਤੇਲ 'ਚ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਤੇ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਤੇਲ ਨੂੰ ਕਲਕਾ ਲੈਂਦੇ ਹੈਗੇ। ਹਾਂਜੀ, ਤੇਲ ਆਪਣਾ ਕਲਕ ਗਿਆ। ਇੱਕ ਚਮਚਾ ਆਪਾਂ ਪਾਵਾਂਗੇ ਜੀਰੇ ਦਾ। ਥੋੜਾ ਜਿਹਾ ਆਪਾਂ ਸਾਬਤ ਧਨੀਆ ਕ੍ਰਸ਼ ਕਰਕੇ ਪਾਵਾਂਗੇ, ਸੁੱਕਿਆ ਵਿਆ। ਹਾਂਜੀ, ਜੀਰਾ ਆਪਣਾ ਕਲਕ ਗਿਆ, ਹੁਣ ਆਪਾਂ ਹਰੀ ਮਿਰਚ ਪਾ ਦਾਂਗੇ। ਹਾਂਜੀ, ਹੁਣ ਆਪਾਂ ਇਹ 'ਚ ਪਿਆਜ਼ ਪਾ ਦਾਂਗੇ। ਹਾਂਜੀ, ਤੇ ਹੁਣ ਆਪਾਂ ਟਮਾਟਰ ਪਾ ਦਾਂਗੇ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਗੈਸ ਆਪਾਂ ਮੀਡੀਅਮ ਹੀ ਰੱਖਣਾਗਾ। ਹਾਂਜੀ, ਆਪਣੇ ਪਿਆਜ਼ ਤੇ ਟਮਾਟਰ ਨੂੰ ਹਲਕਾ ਜਿਹੜਾ ਸੇਕ ਲੱਗ ਗਿਆ ਆ, ਦੇਖੋ ਹਲਕੇ ਭੁੱਜ ਗਏ ਆ। ਹੁਣ ਇਹਦੇ 'ਚ ਆਪਾਂ ਮਸਾਲੇ ਐਡ ਕਰਾਂਗੇ। ਹਾਂਜੀ, ਆਪਾਂ ਇੱਕ ਚਮਚ ਪਾਵਾਂਗੇ ਮਿਰਚਾਂ ਦਾ, ਇੱਕ ਚਮਚ ਹਲਦੀ, ਇੱਕ ਚਮਚ ਨਮਕ। ਇਹ ਮਸਾਲੇ ਤੁਸੀਂ ਆਪਦੇ ਟੇਸਟ ਅਨੁਸਾਰ ਪਾਉਣੇ ਆ, ਆਪਦੀ ਲੋੜ ਅਨੁਸਾਰ ਪਾਉਣੇ ਹੈਗੇ। ਤੇ ਚੰਗੇ ਤਰੀਕੇ ਨਾਲ ਇਹਨੂੰ ਆਪਾਂ ਭੁੰਨ ਲਾਂਗੇ 2 ਮਿੰਟ ਲਈ। ਹਾਂਜੀ, ਮਸਾਲੇ ਆਪਣੇ ਬਿਲਕੁਲ ਭੁੱਜ ਗਏ ਆ, ਦੇਖੋ ਕਿੰਨਾ ਸੋਹਣਾ ਕਲਰ ਆ ਗਿਆ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਇੱਕ ਕੜਛੀ ਪਾਣੀ ਦੀ ਐਡ ਕਰਾਂਗੇ ਇਹਦੇ 'ਚ ਆਪਾਂ। ਜ਼ਿਆਦਾ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਗੀ ਆਪਾਂ ਨੂੰ, ਕਿਉਂਕਿ ਜਿਹੜੇ ਬਤਾਊਂ ਹੁੰਦੇ ਹੈਗੇ ਇਹ ਵੀ ਨਮੀ ਛੱਡਦੇ ਹੈਗੇ। ਇੰਨੇ ਨਾਲ ਹੀ ਬਹੁਤ ਸੋਹਣਾ ਭੜਥਾ ਬਣ ਕੇ ਤਿਆਰ ਹੋ ਜਾਣਾ ਆਪਣਾ। ਦੇਖੋ ਤੁਸੀਂ, ਕਲਰ ਬਹੁਤ ਸੋਹਣਾ ਆ ਗਿਆ ਆਪਣੇ ਮਸਾਲੇ ਤੇ। 1 ਮਿੰਟ ਦਾ ਇਹਨੂੰ ਸੇਕ ਲਵਾਉਂਦੇ ਆ। ਹਾਂਜੀ, ਸੇਕ ਆਪਣੇ ਮਸਾਲੇ ਨੂੰ ਲੱਗ ਗਿਆ। ਹੁਣ ਆਪਾਂ ਇਹਦੇ 'ਚ ਇਹ ਕੱਟਿਆ ਹੋਏ ਬਤਾਊਂ ਐਡ ਕਰ ਦਾਂਗੇ। ਹੁਣ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਮਿਕਸ ਕਰ ਦੇਵਾਂਗੇ। ਜਦੋਂ ਤੱਕ ਮੈਂ ਮਿਕਸ ਕਰਦੀ ਹਾਂ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਲਾਈਕ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ ਜਾਂ ਤੁਸੀਂ ਕਿਸ ਤਰ੍ਹਾਂ ਦੀ ਰੈਸਪੀ ਦੀ ਵੀਡੀਓ ਦੇਖਣਾ ਚਾਹੁੰਦੇ ਹੋ। ਹਾਂਜੀ, ਆਪਣੀ ਸਬਜ਼ੀ ਹੈ ਜਿਹੜੀ ਬਿਲਕੁਲ ਮਿਕਸ ਹੋ ਚੁੱਕੀ ਹੈ। ਤੇ ਹੁਣ ਆਪਾਂ ਕੂਕਰ ਦਾ ਢੱਕਣ ਲਾਉਂਦੇ ਆ ਤੇ 3 ਵਿਸਲਾਂ ਲਗਵਾਉਂਦੇ ਆ ਇਹਦੀਆਂ।
ਹਾਂਜੀ, ਗੈਸ ਦੀ ਫਲੇਮ ਆ ਜਿਹੜੀ ਉਹ ਆਪਾਂ ਹਾਈ ਕਰ ਲੈਣੀ ਹੈਗੀ ਤੇ 3 ਵਿਸਲਾਂ ਲਗਵਾਉਣੇ ਆ, ਬਾਅਦ ਚ ਆਪਾਂ ਚੈੱਕ ਕਰਾਂਗੇ। ਹਾਂਜੀ, 3 ਵਿਸਲਾਂ ਲੱਗ ਗਈਆਂ, ਗੈਸ ਮੈਂ ਬੰਦ ਕਰ ਦਿੱਤਾਗਾ ਤੇ ਇਹਦੀ ਭਾਫ ਆਪਾਂ ਨਾਲ ਦੀ ਨਾਲ ਕੱਢ ਦੇਣੀ ਆ। ਹਾਂਜੀ, ਭਾਫ ਆਪਾਂ ਕੱਢ ਲਈ ਆ ਤੇ ਹੁਣ ਆਪਾਂ ਕੁੱਕਰ ਖੋਲ੍ਹਦੇ ਆਂਗੇ। ਹਾਂਜੀ, ਗੈਸ ਆਪਾਂ ਔਨ ਕਰ ਲਿਆਗਾ ਤੇ ਹੁਣ ਆਪਾਂ ਫੁੱਲ ਫਲੇਮ ਤੇ ਇਹਨੂੰ 5 ਮਿੰਟ ਦਾ ਸੇਕ ਲਵਾਵਾਂਗੇ। ਜਿਹੜਾ ਮਾੜਾ ਮੋਟਾ ਵੀ ਇਹਦੇ 'ਚ ਪਾਣੀ ਹੈ, ਨਮੀ ਆ, ਉਹ ਸਾਰੀ ਸੁਕਾ ਦਾਂਗੇ। ਹਾਂਜੀ, ਦੇਖੋ ਕਿੱਡਾ ਸੋਹਣਾ ਭੁੜਥਾ ਆਪਣਾ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਥੋੜਾ ਥੋੜਾ ਜਿਹੜਾ ਕੋਈ ਪੀਸ ਰਹਿ ਜਾਂਦਾ ਵਿੱਚ ਪਿਆਜ਼ ਦਾ ਜਾਂ ਕੋਈ ਟਮਾਟਰ ਦਾ, ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਥੋੜਾ ਜਿਹਾ ਦਬਾਉਂਦੇ ਹੋਏ ਮਿਕਸ ਕਰ ਦਾਂਗੇ। ਤੇ ਬਹੁਤ ਸੋਹਣਾ ਭੁੜਥਾ ਬਣ ਕੇ ਤਿਆਰ ਹੋਇਆ, ਬਹੁਤ ਸੋਹਣਾ ਕਲਰ ਆਇਆ ਆਪਣੇ ਭੁੜਥੇ ਤੇ। ਤੇ ਹੁਣ ਆਪਾਂ ਇਹਨੂੰ ਪਰੋਸਣ ਦੀ ਤਿਆਰੀ ਕਰਦੇ ਹਾਂ। ਹਾਂਜੀ, ਅਸੀਂ ਇਹਨੂੰ ਖਾਣ ਦੀ ਤਿਆਰੀ ਕਰਦੇ ਹਾਂ ਤੇ ਤੁਸੀਂ ਇਹਨੂੰ ਬਣਾਉਣ ਦੀ ਤਿਆਰੀ ਕਰੋ। ਮਿਲਦੇ ਹਾਂ ਫਿਰ ਕਿਸੇ ਨਵੀਂ ਰੈਸਪੀ ਦੇ ਨਾਲ ਨਵੀਂ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।